ਜੀ, ਜਿਵੇਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਗਰਮੀ ਬਹੁਤ ਪੈ ਰਹੀ ਹੈ, ਪੌਦਿਆਂ ਦਾ ਵੀ ਮੰਦਾ ਹਾਲ ਹੈ। ਉਹ ਤੁਹਾਨੂੰ ਇੱਕ ਸਿਸਟਮ ਦਿਖਾਉਂਦੇ ਆ ਵਧੀਆ। ਦੇਖੋ ਜੀ, ਫੁਹਾਰਾ ਸਿਸਟਮ ਪੌਦਿਆਂ ਲਈ। ਪਾਣੀ ਬਹੁਤ ਵਧੀਆ ਤਰੀਕੇ ਨਾਲ ਇੱਥੋਂ ਡਿੱਗਦਾ ਹੈ, ਨੀਚੇ ਪੌਦਿਆਂ ਤੇ ਬਿਲਕੁਲ ਵਧੀਆ ਤਰੀਕੇ ਨਾਲ ਪੈਂਦਾ ਰਹਿੰਦਾ ਤੇ ਗਰਮੀ ਦਾ ਜਿਹੜਾ ਮਤਲਬ ਅਹਿਸਾਸ ਵੀ ਨਹੀਂ ਹੁੰਦਾ ਇੱਥੇ। ਚਾਹੇ ਆਪ ਮੰਜੀ ਡਾਹ ਕੇ ਬੈਠ ਜਾਓ, ਫਿਰ ਵੀ ਗਰਮੀ ਦਾ ਪਤਾ ਨਹੀਂ ਲੱਗਦਾ। ਬਹੁਤ ਵਧੀਆ ਸਿਸਟਮ ਆ। ਸੋ ਜਿਹੜੇ ਵੀ ਸਾਡੇ ਭੈਣ ਭਰਾ ਚਾਹੁੰਦੇ ਆ ਕਿ ਪੌਦਿਆਂ ਨੂੰ ਗਰਮੀਆਂ ਤੋਂ ਬਚਾਇਆ ਜਾ ਸਕੇ, ਸੋ ਇਹ ਸਿਸਟਮ ਆਪਣੇ ਘਰ ਵਿੱਚ ਲਗਾ ਸਕਦੇ ਆ। ਕੋਈ ਮਹਿੰਗਾ ਵੀ ਹੈ ਨਹੀਂਗਾ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਚੱਲਦਾ। ਇਹਦੀ ਮੋਟਰ ਆ ਤੇ ਇਸ ਤੋਂ ਅੱਗੇ ਇਹਦੀ ਸਪਲਾਈ ਚੱਲਦੀ ਜਾਂਦੀ। ਜਿੰਨੇ ਮਰਜ਼ੀ ਤੁਸੀਂ ਫੁਹਾਰੇ ਲਾ ਸਕਦੇ ਆ। ਮੈਂ ਤਾਂ ਫਿਲਹਾਲ ਅਜੇ ਚਾਰ ਕੁ ਫੁਹਾਰੇ ਲਾਏ ਆ ਤੇ ਮੈਨੂੰ ਸਿਸਟਮ ਬਹੁਤ ਵਧੀਆ ਲੱਗਿਆ। ਕੋਟੀ ਸਿੱਖਾਂ ਕਾਲੜਾ ਸੈਨੀਟਰੀ ਸਟੋਰ ਤੋਂ ਮੈਂ ਲਿਆਂਦਾ ਸੀ ਸਾਰਾ ਕੁਝ। ਤੇ ਤੁਹਾਨੂੰ ਵੀ ਜਿਹਨੂੰ ਲੋੜ ਆ, ਵੈਸੇ ਪਸ਼ੂਆਂ ਵਾਸਤੇ ਤਕਰੀਬਨ ਲਾਉਂਦੇ ਆ ਲੋਕ, ਪਸ਼ੂਆਂ ਨੂੰ ਗਰਮੀ ਤੋਂ ਬਚਾਉਣ ਲਈ, ਤੇ ਮੈਨੂੰ ਲੱਗਿਆ ਕਿ ਪੌਦਿਆਂ ਨੂੰ ਵੀ ਬਚਾ ਸਕਦੇ ਹਾਂ ਆਪਾਂ, ਸੋ ਇਹ ਮੈਂ ਲਵਾਇਆ ਆਪਣੇ ਘਰ। ਜਿਨ੍ਹਾਂ ਨੂੰ ਵੀ ਲੋੜ ਆ, ਜ਼ਰੂਰ ਇਸ ਚੀਜ਼ ਨੂੰ ਦੇਖ ਕੇ ਲਵਾਇਓ। ਬਹੁਤ ਬਹੁਤ ਧੰਨਵਾਦ।